ਕੱਲ੍ਹ ਰਾਤ ਤੋਂ ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤੇਜ਼ ਬਾਰਿਸ਼ ਤੇ ਹਵਾਵਾਂ ਦਾ ਜਿਹੜਾ ਸਿਲਸਿਲਾ ਜਾਰੀ ਹੈ ਔਰ ਬਹੁਤ ਸਾਰੇ ਜਗ੍ਹਾ ਦੇ ਉੱਤੇ ਤੇਜ਼ ਬਾਰਿਸ਼ ਜਿਹੜੀ ਹੈ ਰੁਕ ਰੁਕ ਕੇ ਪੈ ਰਹੀ ਹੈ ਔਰ ਪੰਜਾਬ ਦੇ ਕਈ ਇਲਾਕਿਆਂ 'ਚ ਗੜੇਮਾਰੀ ਦੀ ਵੀ ਜਿਹੜੀ ਖਬਰ ਸਾਹਮਣੇ ਆ ਰਹੀ ਹੈ। ਔਰ ਅੱਜ ਦੇ ਬਸੰਤ ਪੰਚਮੀ ਵਾਲੇ ਦਿਨ ਬਾਰਿਸ਼ ਦੇ ਕਾਰਨ ਕਈ ਜਗ੍ਹਾ ਦੇ ਉੱਤੇ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਉਹ ਵੀ ਫਿੱਕਾ ਨਜ਼ਰ ਆ ਰਿਹਾ।
ਪੰਜਾਬ ਭਰ ਦੇ ਵਿੱਚ ਪਿਛਲੀ ਰਾਤ ਤੋਂ ਕਾਫੀ ਤੇਜ਼ ਬਾਰਿਸ਼ ਪੈ ਰਹੀ ਹੈ ਔਰ ਬਾਰਿਸ਼ ਦੇ ਨਾਲ ਨਾਲ ਤੇਜ਼ ਹਵਾਵਾਂ ਦਾ ਜਿਹੜਾ ਜ਼ੋਰ ਹੈ ਉਹ ਵੀ ਚੱਲ ਰਿਹਾ ਹੈ। ਔਰ ਅੱਜ ਬਸੰਤ ਪੰਚਮੀ ਵਾਲੇ ਦਿਨ ਕਾਫੀ ਪੰਜਾਬ ਦੇ ਇਲਾਕਿਆਂ ਦੇ ਵਿੱਚ ਬਾਰਿਸ਼ ਜਿਹੜੀ ਹੈ ਉਹ ਪੈ ਰਹੀ ਹੈ ਔਰ ਪੰਜਾਬ ਦੇ ਵਿੱਚ ਕਈ ਥਾਈਂ ਜਿਹੜੀ ਗੜੇਮਾਰੀ ਦੀ ਉਹ ਵੀ ਸੰਭਾਵਨਾ ਜਿਹੜੀ ਜਤਾਈ ਜਾ ਰਹੀ ਹੈ ਔਰ ਕੁਝ ਜਗ੍ਹਾ ਤੇ ਪੈ ਵੀ ਗਈਆਂ ਨੇ। ਔਰ ਆਉਣ ਵਾਲੇ ਕੁਝ ਸਮੇਂ ਦੌਰਾਨ ਕੀ ਕੀ ਮੌਸਮ ਦੇ ਹਾਲਾਤ ਰਹਿਣਗੇ, ਇਹਦੇ ਉੱਤੇ ਜਾਣਕਾਰੀ ਲੈਂਦੇ ਸਾਡੇ ਸੰਵਾਦਦਾਤਾ ਵਿੱਕੀ ਮਲਿਕ ਜੁੜ ਚੁੱਕੇ ਨੇ। ਵਿੱਕੀ, ਕੀ ਹਾਲਾਤ ਨੇ ਇਸ ਵੇਲੇ ਔਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕੀ ਕੀ ਹਾਲਾਤ ਬਣੇ ਹੋਏ ਨੇ?
ਸਰ, ਦੇਖਿਆ ਜਾਏ ਤਾਂ ਬਟਾਲੇ ਦੇ ਵਿੱਚ ਦੇਰ ਰਾਤ ਤੋਂ ਮੀਂਹ ਜਿਹੜਾ ਰੁਕ ਪੈ ਰਿਹਾ, ਕਿਉਂਕਿ ਬਾਰਿਸ਼ ਹੈ ਦੇਰ ਰਾਤ ਤੋਂ ਸ਼ੁਰੂ ਹੋਈ ਹੈ ਔਰ ਬਾਰਿਸ਼ ਦੇ ਨਾਲ ਨਾਲ ਜਿਸ ਤਰ੍ਹਾਂ ਦਿਨਾਂ ਦੇ ਵਿੱਚ ਕੁਝ ਦਿਨਾਂ ਤੋਂ ਧੁੱਪ ਸ਼ੁਰੂ ਹੋ ਗਈ ਸੀ, ਧੁੱਪ ਦੇ ਨਾਲ ਜਿਹੜਾ ਕੋਈ ਰਾਹਤ ਮਿਲੀ ਬੱਚਿਆਂ ਨੂੰ, ਜਿਸ ਤਰ੍ਹਾਂ ਸਕੂਲ ਦੇ ਬੱਚਿਆਂ ਨੂੰ, ਦਿਹਾੜੀ ਟੱਪੇ ਵਾਲਿਆਂ ਨੂੰ, ਔਰ ਉਹਨੂੰ ਉਹ ਉਹੀ ਰਾਹਤ ਨੂੰ ਲੈ ਕੇ ਜਿਸ ਤਰ੍ਹਾਂ ਅੱਜ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਨਾਲ ਕੁਛ ਠੰਡ ਜ਼ਿਆਦਾ ਹੋ ਜਾਏਗੀ। ਠੰਡ ਦੇ ਨਾਲ ਨਾਲ ਜਿਸ ਤਰ੍ਹਾਂ ਮਤਲਬ ਪਹਾੜੀ ਇਲਾਕੇ ਆ, ਉੱਥੇ ਬਰਫ਼ਬਾਰੀ ਵੀ ਹੋ ਸਕਦੀ ਹੈ, ਪਰ ਉਹ ਬਰਫ਼ਬਾਰੀ ਦੇ ਨਾਲ ਨਾਲ ਜਿਹੜੇ ਪੰਜਾਬ 'ਚ ਜਿਸ ਤਰ੍ਹਾਂ ਆਪਣਾ ਜ਼ਿਲ੍ਹਾ ਗੁਰਦਾਸਪੁਰ ਹੈ, ਪਹਾੜੀ ਇਲਾਕੇ ਦੇ ਨਾਲ ਲੱਗਦਾ ਹੈ ਔਰ ਇੱਥੇ ਜਿਹੜੀ ਹੈ ਠੰਡ ਵੱਧ ਸਕਦੀ ਹੈ।
ਵਿੱਕੀ, ਅਗਰ ਗੱਲ ਅਸੀਂ ਕਰੀਏ ਤੇ ਬਹੁਤ ਸਾਰੇ ਪੰਜਾਬ ਦੇ ਇਲਾਕਿਆਂ ਦੇ ਵਿੱਚ ਬਸੰਤ ਪੰਚਮੀ ਜਿਹੜੀ ਹੈ ਇਹਦਾ ਤਿਉਹਾਰ ਬੜਾ ਮਨਾਇਆ ਜਾਂਦਾ ਹੈ ਔਰ ਪਤੰਗਬਾਜ਼ੀ ਕੀਤੀ ਜਾਂਦੀ ਹੈ, ਇਹ 'ਤੇ ਵੀ ਕੋਈ ਅਸਰ ਪਏਗਾ?
ਹਾਂਜੀ ਸਰ, ਬਟਾਲਾ ਦੇ ਵਿੱਚ ਜਿਸ ਤਰ੍ਹਾਂ ਬਸੰਤ ਪੰਚਮੀ ਹੈ, ਬਸੰਤ ਪੰਚਮੀ 'ਤੇ ਲੋਕ ਇੱਥੇ ਨਾ ਜਿਸ ਤਰ੍ਹਾਂ ਲੋਹੜੀ 'ਤੇ ਬਹੁਤ ਜ਼ਿਆਦਾ ਪਤੰਗਾਂ ਉਡਾਉਂਦੇ, ਇੱਥੇ ਬਸੰਤ 'ਤੇ ਹੀ ਵੀ ਜਿਹੜੇ ਲੋਕ ਆ ਬਹੁਤ ਜ਼ਿਆਦਾ ਪਤੰਗਾਂ ਉਡਾਉਂਦੇ ਔਰ ਹਰ ਲੋਕ ਜਿਹੜੇ ਘਰਾਂ ਦੇ ਬੱਚੇ ਆ, ਜਿਸ ਤਰ੍ਹਾਂ ਨੌਜਵਾਨ ਹੈ, ਇਹ ਪਤੰਗਾਂ ਲਿਆ ਕੇ ਲੋਕਾਂ ਨੇ ਰੱਖੀਆਂ ਹੁੰਦੀਆਂ। ਪਰ ਜਿਸ ਤਰ੍ਹਾਂ ਬਾਰਿਸ਼ ਪੈ ਗਈ ਆ, ਉਹਨਾਂ ਦਾ ਜਿਹੜਾ ਬਸੰਤ ਪੰਚਮੀ ਦਾ ਤਿਉਹਾਰ ਆ ਉਹ ਜਿਹੜਾ ਫਿੱਕਾ ਪੈ ਜਾਏਗਾ, ਕਿਉਂਕਿ ਬਟਾਲਾ ਦੇ ਵਿੱਚ ਇੱਥੇ ਇੱਕ ਮੇਲਾ ਲੱਗਦਾ ਔਰ ਪਤੰਗਾਂ ਦਾ ਕੰਪੀਟੀਸ਼ਨ ਵੀ ਹੁੰਦਾ ਇੱਥੇ ਬਟਾਲਾ ਦੇ ਵਿੱਚ, ਪਰ ਉਹ ਜਿਹੜੀ ਚੀਜ਼ ਆ ਉਹਦੇ ਨਾਲ ਜਿਹੜਾ ਇਹ ਬਾਰਿਸ਼ ਦੇ ਨਾਲ ਫਿੱਕੀ ਪੈ ਜਾਏਗੀ।
ਇਹ ਸਨ ਸਾਡੇ ਸੰਵਾਦਦਾਤਾ ਵਿੱਕੀ ਮਲਿਕ, ਜਿਨ੍ਹਾਂ ਨੇ ਦੱਸਿਆ ਕਿ ਪੰਜਾਬ ਦੇ ਇਲਾਕਿਆਂ ਸਮੇਤ ਬਟਾਲਾ, ਗੁਰਦਾਸਪੁਰ, ਅੰਮ੍ਰਿਤਸਰ ਔਰ ਫਿਰੋਜ਼ਪੁਰ ਦੇ ਵਿੱਚ ਭਾਰੀ ਬਾਰਿਸ਼ ਜਿਹੜੀ ਹੈ ਪਿਛਲੇ ਰਾਤ ਤੋਂ ਪੈ ਰਹੀ ਹੈ ਔਰ ਪਤੰਗਬਾਜ਼ੀ ਦਾ ਜਿਹੜਾ ਅੱਜ ਬਸੰਤ ਦੇ ਉੱਤੇ ਜਿਹੜਾ ਉਤਸਵ ਹੁੰਦਾ ਹੈ ਉਹ ਕਾਫੀ ਫਿੱਕਾ ਪਏਗਾ। ਬਹੁਤ ਬਹੁਤ ਸ਼ੁਕਰੀਆ ਵਿੱਕੀ ਮਲਿਕ ਤੁਹਾਡਾ।
ਧੰਨਵਾਦ ਜੀ।